ਮੁੱਖ ਮੰਤਰੀ ਭਗਵੰਤ ਮਾਨ ਅਕਾਲੀ ਦਲ ਤੇ ਜੰਮ ਕੇ ਵਰੇ ਨੇ। ਇੱਕ ਵਾਰ ਫੇਰ ਸੁਖ ਵਿਲਾਸ ਪੈਲਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਤੇ ਨਿਸ਼ਾਨੇ ਸਾਧੇ ਨੇ ਤੇ ਇਹ ਕਿਹਾ ਹੈ ਕਿ ਸਾਨੂੰ ਤਾਂ ਪਤਾ ਨਹੀਂ ਸੀ ਕਿ ਖਜ਼ਾਨਾ ਤਾਂ ਪਹਾੜਾਂ ਵਿੱਚ ਪਿਆ ਹੈ। ਸੁਖ ਵਿਲਾਸ ਪੈਲਸ ਤੇ ਤੁਸੀਂ ਜਾਣਦੇ ਹੋ ਕਿ 108 ਕਰੋੜ ਜਿਹੜਾ ਘਪਲਾ ਹੋਇਆ, ਉਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਸਵਾਲ ਖੜੇ ਕਰ ਰਹੇ ਆ। ਅਰਬਾਂ ਦਾ ਰੁਪਈਆ ਜਿਹੜਾ ਖਾ ਚੁੱਕੀ ਹੈ ਬਾਦਲ ਸਰਕਾਰ, ਉਸ ਨੂੰ ਲੈ ਕੇ ਕਈ ਸਵਾਲ ਖੜੇ ਕੀਤੇ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ।
ਆਪਣਾ ਇਲਾਜ ਕਰਾ ਕੇ ਗਏ ਨੇ। ਇਹ ਸਾਡੀਆਂ ਗਰੰਟੀਆਂ ਸੀ। ਜਿਸ ਵੇਲੇ ਅਰਵਿੰਦ ਜੀ, ਮੈਂ ਨਾਲ ਸੀ, ਗੱਡੀ ਦੇ ਵਿੱਚ ਪੂਰੇ Punjab ਦੇ ਵਿੱਚ ਘੁੰਮ ਰਹੇ ਸੀ ਵੋਟਾਂ ਵੇਲੇ, ਤਾਂ ਅਸੀਂ ਗਰੰਟੀਆਂ ਦੇ ਰਹੇ ਸੀ ਕਿ ਬਿਜਲੀ ਫ੍ਰੀ ਕਰ ਦਾਂਗੇ, ਸਕੂਲ ਚੰਗੇ ਬਣਾ ਦਾਂਗੇ, ਸ਼ਾਨਦਾਰ ਹਸਪਤਾਲ ਬਣਾ ਦਾਂਗੇ, ਦਵਾਈਆਂ ਮੁਫਤ ਕਰ ਦਾਂਗੇ। ਤਾਂ ਉਦੋਂ ਵਿਰੋਧੀ ਪਾਰਟੀ ਕਹਿੰਦੀ ਸੀ ਪੈਸੇ ਕਿੱਥੋਂ ਆਉਣਗੇ? ਸਾਨੂੰ ਪਤਾ ਸੀ ਇਸ ਗੱਲ ਦਾ ਕਿ ਪੈਸੇ ਇਹਨਾਂ ਚੋਂ ਹੀ ਆਉਣਗੇ। ਪਿਛਲੇ ਦਿਨ ਤੁਸੀਂ ਦੇਖਿਆ ਹੋਣਾ ਕਿੱਡਾ ਵੱਡਾ ਖੁਲਾਸਾ ਹੋਇਆ ਕਿ 1 ਅਰਬ 8 ਕਰੋੜ 70 ਲੱਖ 60 ਹਜ਼ਾਰ ਰੁਪਈਆ ਇੱਕ ਹੋਟਲ ਵਾਸਤੇ ਗਵਰਨਮੈਂਟ ਤੋਂ ਛੋਟ ਲੈ ਲਈ। ਸਾਨੂੰ ਪਤਾ ਸੀ ਕਿ ਪੈਸੇ ਪਹਾੜਾਂ 'ਚ ਹੀ ਪਏ ਨੇ। ਹਜੇ ਛੋਟਾ ਜਿਹਾ ਪਹਾੜ ਹੀ ਫਰੋਲਿਆ, ਹਜੇ ਬੜੇ ਵੱਡੇ ਵੱਡੇ ਪਹਾੜ ਪਏ ਨੇ। ਸੋ ਆਉਣ ਵਾਲੇ ਦਿਨਾਂ 'ਚ ਉਹਨਾਂ ਦਾ ਵੀ ਖੁਲਾਸਾ ਹੋਊਗਾ। ਜਿਹੜਾ ਲੋਕਾਂ ਦਾ ਪੈਸਾ ਲੁੱਟਿਆ, ਉਹਨੂੰ ਵਾਪਸ ਖਜ਼ਾਨੇ 'ਚ ਲਿਆ ਕੇ ਦੁਬਾਰਾ ਲੋਕਾਂ ਤੇ ਲਾਇਆ ਜਾਊਗਾ, ਚਾਹੇ ਉਹ ਸਕੂਲਾਂ ਦੇ ਰੂਪ 'ਚ ਲਾਇਆ ਜਾਵੇ, ਚਾਹੇ ਸੜਕਾਂ ਦੇ ਰੂਪ 'ਚ ਲਾਇਆ ਜਾਵੇ, ਬਿਜਲੀ ਮੁਫਤ ਦੇ ਰੂਪ 'ਚ ਲਾਇਆ ਜਾਵੇ, ਆਮ ਆਦਮੀ ਕਲੀਨਿਕਾਂ ਦੇ ਰੂਪ 'ਚ ਲਾਇਆ ਜਾਵੇ, ਸ਼ਾਨਦਾਰ ਹਸਪਤਾਲਾਂ ਦੇ ਰੂਪ 'ਚ ਲਾਇਆ ਜਾਵੇ, ਫ੍ਰੀ ਦਵਾਈਆਂ ਦੇ ਰੂਪ 'ਚ ਲਾਇਆ ਜਾਵੇ, ਭਾਵੇਂ ਨੌਕਰੀਆਂ ਦੇਣ ਦੇ ਰੂਪ 'ਚ ਲਾਇਆ ਜਾਵੇ, ਲੋਕਾਂ ਤੇ ਉਹ ਪੈਸਾ ਲੱਗੂਗਾ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਮਾਨਯੋਗ ਮੁੱਖ ਮੰਤਰੀ ਦਿੱਲੀ ਤੇ ਦੇਸ਼ ਦੀ ਰਾਜਨੀਤੀ ਦੇ ਇੱਕ ਐਸੇ ਕ੍ਰਾਂਤੀਕਾਰੀ ਨੇਤਾ, ਜਿਨ੍ਹਾਂ ਨੇ ਸਾਰੀਆਂ ਪਾਰਟੀਆਂ ਦੇ ਮੈਨੀਫੈਸਟੋ ਬਦਲਤੇ। ਪਹਿਲਾਂ ਉਹ ਮੈਨੀਫੈਸਟੋ ਕਹਿੰਦੇ ਹੁੰਦੇ ਸੀ, ਕਦੇ ਉਹ ਘੋਸ਼ਣਾ ਪੱਤਰ ਕਹਿੰਦੇ ਹੁੰਦੇ ਸੀ, ਕਦੇ ਸੰਕਲਪ ਪੱਤਰ ਕਹਿੰਦੇ ਹੁੰਦੇ ਸੀ, ਉਹ ਵੀ ਹੁਣ ਗਰੰਟੀਆਂ ਕਹਿਣ ਲਾਤੇ। ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੈ। ਚਲੋ ਭਾਵੇਂ ਚੋਰੀ ਉਹ ਕਰ ਲਿਆ ਲਫ਼ਜ਼ ਸਾਡਾ ਗਰੰਟੀਆਂ, ਚਲੋ ਦੇਸ਼ ਲਈ ਕੁਝ ਹੋ ਜੇ ਤਾਂ ਸਾਡੇ ਲਈ ਇਸ ਤੋਂ ਵਧੀਆ ਗੱਲ ਕੋਈ ਨਹੀਂ। ਅਸੀਂ ਤਾਂ ਕੋਈ ਹੋਰ ਬਣਾ ਲਾਂਗੇ, ਇਸ ਤਾਂ ਲਿਖਦੇ ਰਹਿੰਦੇ ਹਾਂ ਸਾਰਾ ਕੁਝ, ਕੋਈ ਹੋਰ ਲਿਖ ਲਾਂ ਕਹਿ ਲਾਂਗੇ, ਚਲੋ ਮਗਰ ਤਾਂ ਲੱਗਣ, ਚਲੋ ਪਿੱਛੇ ਤਾਂ ਲੱਗੇ ਹੋਏ ਨੇ। ਇਸ ਗੱਲ ਦੀ ਖੁਸ਼ੀ ਹੈ ਕਿ 10 ਸਾਲ 'ਚ ਸਾਡੇ ਮਗਰ ਤਾਂ ਲੱਗ ਗਏ, ਨਹੀਂ ਤਾਂ 10 ਸਾਲ ਪਹਿਲਾਂ ਕਹਿੰਦੇ ਸੀ ਤੁਹਾਨੂੰ ਤਾਂ ਕੋਈ ਪੁੱਛਦੇ ਹੀ ਕੋਈ ਨਹੀਂ, ਜੀਤ ਕੇ ਆਈਏ, ਜੀਤ ਕੇ ਆਈਏ, ਅਸੀਂ ਜਿੱਤ ਕੇ ਆ ਗਏ, ਆਪ ਹਾਰੇ ਬੈਠੇ ਆ। ਸੋ ਇਸ ਕਰਕੇ ਇਹ ਜ਼ਰੂਰੀ ਨਹੀਂ ਹੁੰਦਾ, ਲੋਕਤੰਤਰ ਹੈ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ। ਸੋ ਮੈਂ ਨਿਮਰਤਾ ਸਹਿਤ ਬੇਨਤੀ ਕਰੂੰਗਾ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਕਿ ਉਹ ਅੱਜ ਦੇ ਸਕੂਲ ਇਹਨਾਂ ਨੇ ਬਹੁਤ ਬਣਾਏ ਨੇ ਉੱਥੇ, ਪਰ Punjab ਵਾਲੇ ਸਕੂਲ ਤੇ ਦਿੱਲੀ ਵਾਲੇ ਸਕੂਲ 'ਚ ਥੋੜ੍ਹਾ ਜਿਹਾ ਫਰਕ ਇਹ ਰਹਿੰਦਾ, ਦਿੱਲੀ ਦੇ ਵਿੱਚ ਜਗ੍ਹਾ ਘੱਟ ਹੈ, ਦਿੱਲੀ ਦੇ ਸਕੂਲ ਇਸ ਤਰ੍ਹਾਂ ਨੇ, Punjab ਵਾਲੇ ਸਕੂਲ ਇਸ ਤਰ੍ਹਾਂ ਨੇ। ਸੋ ਸਾਡੇ ਕੋਲ ਖੇਡਾਂ ਦੇ ਗਰਾਊਂਡ ਜੇ ਬਣਾਉਣ ਦਾ ਬਹੁਤ ਜ਼ਿਆਦਾ ਮੌਕਾ ਮਿਲ ਜਾਂਦਾ। ਸੋ ਆਪਣਾ ਤਜਰਬਾ ਸਾਂਝਾ ਕਰਨਗੇ ਅਰਵਿੰਦ ਕੇਜਰੀਵਾਲ ਸਾਹਿਬ।
ਦੱਸ ਦਈਏ ਕਿ ਅੱਜ ਲੁਧਿਆਣੇ ਦੇ ਵਿੱਚ ਸਕੂਲ ਆਫ ਅਵਨਿਊ ਦਾ ਜਿਹੜਾ ਉਦਘਾਟਨ ਕੀਤਾ ਗਿਆ ਔਰ ਉੱਥੇ ਜਿਹੜਾ ਬੱਚਿਆਂ ਦੇ ਨਾਲ ਸੰਬੋਧਨ ਹੋਏ ਮੁੱਖ ਮੰਤਰੀ ਭਗਵੰਤ ਮਾਨ ਤੇ ਇੱਕ ਇਹ ਵੀ ਗੱਲ ਕਹੀ ਕਿ ਅਕਾਲੀ ਦਲ ਨੇ Punjab ਦੇ ਲੋਕਾਂ ਦਾ ਪੈਸਾ ਖਾਧਾ, ਹੁਣ ਅਸੀਂ ਇੱਕ ਇੱਕ ਗੱਲ ਦਾ ਹਿਸਾਬ ਕਰਾਂਗੇ। ਇਹ ਕਹਿਣਾ ਹੈ ਮੁੱਖ ਮੰਤਰੀ ਭਗਵੰਤ ਮਾਨ ਦਾ।